ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਕੀਤੇ ਜਾ ਰਹੇ ਸਿਰਤੋੜ ਯਤਨਾਂ ਦੇ ਸਿਲਸਿਲੇ ਅਧੀਨ ਅੱਜ ਵਿਧਾਨ ਸਭਾ ਹਲਕਾ ਦਿੜ੍ਹਬਾ ਦੀਆਂ ਪੰਚਾਇਤਾਂ ਨੂੰ ਗਰਾਂਟ ਦੇ ਚੈੱਕ ਵੰਡੇ ਗਏ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਹਲਕੇ ਦੀਆਂ ਵੱਖ-ਵੱਖ ਪੰਚਾਇਤਾਂ ਨੂੰ ਪੰਜ ਕਰੋੜ ਅਠਾਰਾਂ ਲੱਖ ਰੁਪਏ ਦੇ ਚੈੱਕ ਵੰਡੇ। ਇਸ ਹਲਕੇ ਦੇ ਪਿੰਡ ਗੁੱਜਰਾਂ ਵਿਖੇ ਲਗਾਏ ਗਏ ਅੱਖਾਂ ਦੇ ਮੁਫਤ ਕੈਂਪ ਵਿੱਚ ਭਾਗ ਲੈਣ ਪਿੱਛੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਰੋਸਾ ਦਿਵਾਇਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਮ ਜਨਤਾ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਵੇਗੀ।
ਜਿਹੜੇ ਵਿਕਾਸ ਕਾਰਜ ਹਲਕਾ ਦਿੜਬਾ ਚੱਲ ਰਹੇ ਨੇਗੇ, ਉਹਨਾਂ ਦੇ ਅੰਦਰ ਅੱਜ ਅਸੀਂ ਵੱਖ-ਵੱਖ ਪੰਚਾਇਤਾਂ ਨੂੰ, ਨਗਰ ਕੌਂਸਲ ਦਿੜਬਾ ਨੂੰ ਅੱਜ ਥੋੜੇ ਚੈੱਕ ਨੇ ਜਿਹੜੇ ਉਹ ਤਕਸੀਮ ਕੀਤੇ ਨੇਗੇ, ਉਹਨਾਂ ਨੂੰ ਕਵਰ ਕਰਨ ਲਈ ਪਹੁੰਚੇ, ਤੁਹਾਡਾ ਧੰਨਵਾਦ। ਕਾਕੂ ਵਾਲਾ ਪਿੰਡ ਦੇ sarpanch ਸਾਹਿਬਾਨ ਨੂੰ ਪੱਚੀ ਲੱਖ ਪੰਜਾਹ ਹਜ਼ਾਰ ਰੁਪਇਆ ਜਿਹੜਾ ਚੈੱਕ ਆ ਉਹ ਜਿਹੜਾ ਦਿੱਤਾ ਗਿਆ। ਇਸੇ ਤਰੀਕੇ ਸਾਦੀ ਹਰੀ, ਖੇਤਲਾ, ਘਨੌੜ ਜੱਟਾਂ, ਦਿਆਲਗੜ੍ਹ ਜੇਜੀਆਂ, ਗੁਜਰਾਂ, ਸੂਲਰ ਕਰਾਟ, ਮਹਿਲਾ, ਉਬਿਆ, ਸਫੀਪੁਰ ਖੁਰਦ, ਕਾਨਗੜ੍ਹ, ਬਘਰੌਲ, ਖਾਨਪੁਰ ਫਕੀਰਾਂ, ਸਿਹਾਲ, ਹਰੀਗੜ੍ਹ, ਰਾਮਪੁਰ ਗੁਜਰਾਂ, ਬੀਡੀਪੀਓ ਦਿੜਬਾ ਦਫ਼ਤਰ ਨੂੰ ਵੀ ਲਗਭਗ ਅੱਠ ਲੱਖ ਰੁਪਏ ਦਿੱਤਾ ਗਿਆ। ਇਸੇ ਤਰੀਕੇ ਕਾਰਜਕਾਰੀ ਇੰਜੀਨੀਅਰ ਪੰਚਾਇਤੀ ਰਾਜ ਨੂੰ ਵੀਹ ਲੱਖ ਰੁਪਇਆ, ਲਦਾਲ ਨੂੰ ਉਨਤਾਲੀ ਲੱਖ ਰੁਪਇਆ, ਕਾਰਜਕਾਰੀ ਅਫਸਰ ਨਗਰ ਨਗਰ ਪੰਚਾਇਤ ਦਿੜਬਾ ਨੂੰ, ਇਸੇ ਤਰੀਕੇ ਗੁਰੂ ਤੇਗ ਬਹਾਦਰ ਆਬਾਦੀ ਹਰਿਆਊ ਸਰਕਾਰੀ ਸਕੂਲ ਮੈਨੇਜਮੈਂਟ ਕਮੇਟੀ ਫਤਿਹਗੜ੍ਹ, ਡਸਕਾ, ਜਖੇਪਲਵਾਸ, ਜਖੇਪਲ ਹੰਬਲਵਾਸ, ਉਗਰਾਹਾਂ। ਸੋ ਕੁੱਲ ਜਿਹੜਾ ਹੈਗਾ ਪੰਜ ਕਰੋੜ ਅਠਾਰਾਂ ਲੱਖ, ਪੰਜ ਕਰੋੜ ਅਠਾਰਾਂ ਲੱਖ ਜਿਹੜੇ ਉਨਤਾਲੀ ਹਜ਼ਾਰ, ਪੰਜ ਕਰੋੜ ਅਠਾਰਾਂ ਲੱਖ ਉਨਤਾਲੀ ਹਜ਼ਾਰ ਰੁਪਏ ਦੇ ਚੈੱਕ ਨੇ ਜਿਹੜੇ ਉਹ ਅੱਜ ਅਸੀਂ ਤਕਸੀਮ ਕੀਤੇ ਨੇਗੇ। ਸੋ ਬਹੁਤ ਸਾਰੇ ਚੈੱਕ ਜਿਹੜੇ ਨੇਗੇ ਉਹ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਜਿਹੜਾ ਵੱਖ-ਵੱਖ ਪੰਚਾਇਤਾਂ ਨੂੰ ਤਕਸੀਮ ਕਰਾਂਗੇ, ਕਿਉਂਕਿ ਜਿਵੇਂ ਜਿਵੇਂ ਚੈੱਕ ਕੱਟੀ ਜਾਂਦੇ ਨੇ ਉਵੇਂ ਉਵੇਂ ਅਸੀਂ ਜਿਹੜੇ ਨੇ ਸਾਰੀਆਂ ਪੰਚਾਇਤਾਂ ਨੂੰ ਤਕਸੀਮ ਕਰਦੇ ਰਹਿੰਦੇ ਨੇ। ਸੋ ਦਿੜਬਾ ਜਿਹੜਾ ਮੈਂ ਸਮਝਦਾ ਉਹ ਅੱਜ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਨੰਬਰ ਇੱਕ ਹਲਕਾ ਬਣੂਗਾ, ਜਿਹਦੇ ਅੰਦਰ ਲਗਭਗ ਸਾਰੀਆਂ ਸੜਕਾਂ ਮੁਕੰਮਲ ਨੇ, ਕੋਈ ਇੱਕਾ ਦੁੱਕਾ ਸੜਕਾਂ ਰਹਿੰਦੀਆਂ ਨੇ, ਉਹਨਾਂ ਦੇ ਕੰਮ ਚੱਲ ਰਹੇ ਨੇਗੇ। ਸੋ ਲਗਾਤਾਰ ਵਿਕਾਸ ਦੇ ਕੰਮ ਨੇ ਜਿਹੜੇ ਉਹ ਦਿੜਬਾ 'ਚ ਬੜੀ ਤੇਜ਼ੀ ਦੇ ਨਾਲ ਚੱਲ ਰਹੇ ਨੇਗੇ। ਸੋ ਮੈਨੂੰ ਆਸ ਆ ਕਿ ਇਸੇ ਸਾਲ ਸਾਰੇ ਵਿਕਾਸ ਕਾਰਜ ਜਿਹੜੇ ਨੇ ਉਹ ਪੂਰੇ ਹੋ ਜਾਣਗੇ। ਜਿੱਥੇ ਆਪਾਂ ਖੜੇ ਆ, ਇਹ ਕੰਪਲੈਕਸ ਜਿਹੜਾ ਇਹਦਾ ਉਦਘਾਟਨ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਖੁਦ ਕਰਕੇ ਗਏ ਸੀਗੇ। ਇਹ ਬੜੀ ਸ਼ਾਨਦਾਰ ਬਿਲਡਿੰਗ ਤਿਆਰ ਹੈ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਦੇ ਅੰਦਰ ਹਸਪੀਟਲ ਜਿਹੜਾ ਉਹ ਸਿਵਲ ਹਸਪੀਟਲ ਬਣ ਰਿਹਾ ਹੈਗਾ, ਬੜੀ ਸ਼ਾਨਦਾਰ ਬਿਲਡਿੰਗ ਹੈ ਜਿਹੜੀ ਉਹ ਵੀ ਬੜੀ ਜਲਦੀ ਤਿਆਰ ਹੋ ਜੂ। ਸੋ ਬਹੁਤ ਸਾਰੀਆਂ ਪੰਚਾਇਤਾਂ ਸੜਕਾਂ ਨੇ ਜਿਹੜੀਆਂ ਜਨਾਲ ਤੋਂ ਆਪਣਾ ਕੈਂਪਰ ਨੂੰ, ਕੈਂਪਰ ਤੋਂ ਖੇਤਲੇ ਨੂੰ, ਹੋਰ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇਗੀਆਂ ਵੱਖ-ਵੱਖ ਪਿੰਡਾਂ ਨੂੰ, ਉਹ ਕਿਸ ਕੋਈ ਬਾਰਾਂ ਫੁੱਟ ਤੋਂ ਅਠਾਰਾਂ ਫੁੱਟ ਬਣ ਰਹੀ ਆ, ਕੋਈ ਨਵੀਂ ਬਣ ਰਹੀ ਆ। ਸੋ ਮੇਰਾ ਕਹਿਣ ਦਾ ਭਾਵ ਆ ਹਲਕਾ ਦਿੜਬਾ ਜਿਹੜਾ ਕਿ ਉਹ ਇਸ ਸਮੇਂ ਵਿਕਾਸ ਦਾ ਧੁਰਾ ਬਣਿਆ ਹੋਇਆ ਹੈਗਾ। ਸੋ ਬਿਲਕੁਲ ਮੇਰੀ ਸਾਰੇ ਸਰਪੰਚਾਂ ਨੂੰ, ਸਾਰੇ ਅਧਿਕਾਰੀਆਂ ਨੂੰ ਇੱਕੋ ਹੀ ਬੇਨਤੀ ਆ ਕਿ ਜਿਹੜਾ ਪੈਸਾ ਗਾ ਇਹ ਇਹ ਲੋਕਾਂ ਦਾ ਪੈਸਾ ਗਾ, ਲੋਕ ਜਿਹੜੇ ਟੈਕਸ ਦਿੰਦੇ ਨੇ ਉਹ ਟੈਕਸ ਇਕੱਠਾ ਕਰਕੇ ਸਰਕਾਰ ਵਿਕਾਸ ਦੇ ਕਾਰਜਾਂ ਲਈ ਟੈਕਸ ਦਿੰਦੀ ਆ। ਸੋ ਇਹਨੂੰ ਜਿਹੜਾ ਇਮਾਨਦਾਰੀ ਦੇ ਨਾਲ ਲਾਇਓ ਕਿ ਜੇ ਦਸ ਰੁਪਈਏ ਨੇ ਤਾਂ ਇਹਨੂੰ ਗਿਆਰਾਂ ਰੁਪਏ ਕਰਕੇ ਲਾਇਓ, ਤਾਂ ਹੀ ਮੈਂ ਸਮਝਦਾ ਤੁਹਾਡਾ sarpanch ਦਾ ਨਾਮ, ਤੁਹਾਡੇ ਇਲਾਕੇ ਦਾ ਨਾਮ ਜਿਹੜਾ ਉਹ ਸਦੀਆਂ ਤੱਕ ਗੂੰਜਦਾ ਰਹੂਗਾ। ਲੋਕ ਯਾਦ ਕਰਦੇ ਹੁੰਦੇ ਨੇ ਕਿ ਆਹ ਕਮਰਾ ਜਿਹੜਾ ਘਰ ਆ ਜਾਂ ਕੋਈ ਵੀ ਜਿਹੜੀ ਚੀਜ਼ ਬਣਾਉਣੇ ਆ ਇਹ ਫਲਾਣੇ sarpanch ਨੇ ਬਣਾਈ ਸੀ। ਵੀਹ ਵੀਹ ਤੀਹ ਤੀਹ ਸਾਲ ਬਾਅਦ ਜਿਹੜਾ ਉਸ ਪਿੰਡ ਦੇ ਜਿਹੜੇ ਲੋਕ ਨੇਗੇ ਉਹ sarpanch ਦੇ ਪੋਤੇ ਨੂੰ, ਦੋਹਤੇ ਨੂੰ, ਅੱਗੇ ਜਿਹੜਾ ਵੀ ਫੈਮਿਲੀ ਮੈਂਬਰ ਆ ਉਹਨੂੰ ਦੁਬਾਰਾ sarpanch ਇਸ ਲਈ ਚੁਣ ਲੈਂਦੇ ਨੇ ਕਿ ਇਹਦੇ ਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀ, ਇਹਦੇ ਪੜਦਾਦੇ ਨੇ ਬਹੁਤ ਅੱਛਾ ਕੰਮ ਕੀਤਾ ਸੀਗਾ। ਸੋ ਮੇਰੀ ਤਾਂ ਪ੍ਰੈਸ ਦੇ ਜ਼ਰੀਏ ਸਾਰੇ ਸਰਪੰਚਾਂ ਨੂੰ ਇਹੀ ਬੇਨਤੀ ਹੈ, ਜਿਹੜੇ ਖੜੇ ਨੇ ਸੁਣ ਰਹੇ ਨੇ ਉਹਨਾਂ ਨੂੰ ਇਹੀ ਬੇਨਤੀ ਆ ਕਿ ਸਾਰੇ ਜਣੇ ਇਮਾਨਦਾਰੀ ਦਾ ਕੰਮ ਕਰੋ। ਜਦੋਂ ਇਮਾਨਦਾਰੀ ਦਾ ਕੰਮ ਕਰੋਗੇ ਜਿਹੜਾ ਤੁਹਾਨੂੰ ਲੋਕ ਆਉਣ ਵਾਲੇ ਸਮੇਂ 'ਚ ਯਾਦ ਰੱਖਣਗੇ।
ਸਰ, ਕਮਾਲਪੁਰ ਤੇ ਸਿਹਾਲ ਦੀ ਸੜਕ ਦੀ ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ।
ਇਹ ਦੋ ਸੜਕਾਂ ਨੇ ਜਿਹੜੀਆਂ ਇਹ ਇਹਨਾਂ ਦੇ ਟੈਂਡਰ ਪ੍ਰਕਿਰਿਆ ਪੂਰੀ ਹੋ ਚੁੱਕੀ ਹੈਗੀ। ਸੋ ਟੈਂਡਰ ਅਲਾਟ ਹੋ ਚੁੱਕਿਆ, ਬੜੀ ਜਲਦੀ ਇਹਨਾਂ ਸੜਕਾਂ ਦਾ ਕੰਮ ਵੀ ਸ਼ੁਰੂ ਹੋ ਜਾਊਗਾ। ਇਹ ਜਿਹੜੀਆਂ ਇੱਕ ਨਵੀਂ ਟੈਕਨੀਕ ਆ, ਨਵੀਂ ਟੈਕਨੀਕ ਆਈ ਆ, ਉਸ ਟੈਕਨੀਕ ਦੇ ਤਹਿਤ ਪਾਈਆਂ ਸੀ, ਇਸੇ ਕਰਕੇ ਥੋੜੀਆਂ ਡਿਲੇ ਹੋ ਗਈਆਂ। ਹੋਰ ਸਾਰੀਆਂ ਸੜਕਾਂ ਬਣ ਗਈਆਂ। ਸੜਕਾਂ ਦੇ ਡਿਲੇ ਹੋਣ ਦਾ ਕਾਰਨ ਇੱਕੋ ਹੀ ਸੀ ਕਿ ਨਵੀਂ ਤਕਨੀਕੀ ਜਿਹੜੀ ਆ ਤਕਨੀਕ ਇਹਦੇ 'ਚ ਵਰਤੀ ਗਈ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਸੜਕ ਜਿਹੜੀ ਬਹੁਤ ਸ਼ਾਨਦਾਰ ਬਣ ਕੇ ਤਿਆਰ ਹੋਵੇ।
ਸਰ, ਲੰਮੇ ਸਮੇਂ ਤੋਂ ਅੱਗਾਂ ਲੱਗ ਰਹੀਆਂ ਨੇ ਸਰ।
ਚੀਮਾ ਸਾਹਿਬ, ਕਿੰਨੇ ਪੰਚਾਇਤ ਨੂੰ ਚੈੱਕ ਦਿੱਤੇ ਗਏ?
ਹਾਂਜੀ,
ਦਿੜਬੇ ਦਾ ਕੋਰਟ ਕੰਪਲੈਕਸ।
ਕੋਰਟ ਕੰਪਲੈਕਸ ਦੀ ਫਾਈਲ ਜਿਹੜੀ ਆ ਉਹ ਆਨਰੇਬਲ ਹਾਈ ਕੋਰਟ 'ਚ ਗਈ ਹੋਈ ਆ। ਜਦੋਂ ਆਨਰੇਬਲ ਹਾਈ ਕੋਰਟ ਜੱਜਾਂ ਦੀਆਂ ਪੋਸਟਾਂ ਪਹਿਲਾਂ ਅਲਾਟ ਕਰੂਗੀ, ਫਿਰ ਇਨਫਰਾਸਟ੍ਰਕਚਰ ਅਲਾਟ ਕਰੂਗੀ, ਉਸ ਤੋਂ ਬਾਅਦ ਜਿਹੜੀ ਆ ਉਹਦੀ ਪ੍ਰਵਾਨਗੀ ਹੋਊਗੀ। ਸੋ ਫਾਈਲ ਜਿਹੜੀ ਆ ਆਨਰੇਬਲ ਚੀਫ ਜਸਟਿਸ ਸਾਹਿਬ।
ਸਰ, ਅੱਗ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਜੀ। ਲੋਕ ਕਹਿੰਦੇ ਕਿ ਅਸੀਂ ਟੈਕਸ ਆ ਜਿਹੜਾ ਉਹ ਕਮੇਟੀ ਨੂੰ ਪੇ ਕਰ ਰਹੇ ਹਾਂ, ਟੈਕਸ ਲੱਗ ਕੇ ਆਉਂਦਾ ਫਾਇਰ ਦਾ, ਪਰ ਲੇਕਿਨ ਹਜੇ ਤੱਕ ਫਾਇਰ ਦੀ ਮੰਗ ਸਾਡੀ ਸੁਣੀ ਨਹੀਂ।
ਫਾਇਰ ਬ੍ਰਿਗੇਡ ਦੀ ਜਿਹੜੀ ਮੰਗ ਆ ਕਿ ਬਿਲਕੁਲ ਜਾਇਜ਼ ਮੰਗ ਆ ਕਿ ਉਹਦੀ ਫਾਈਲ ਪ੍ਰੋਸੈਸਿੰਗ ਦੇ ਅੰਦਰ ਆਪਣੀ ਜਲਦੀ ਫਾਇਰ ਬ੍ਰਿਗੇਡ ਜਿਹੜੀ ਆ ਉਹ ਆ ਜਾਊਗੀ। ਸੋ ਫਾਈਲ ਪ੍ਰੋਸੈਸਿੰਗ ਹੋਊਗੀ, ਲਗਭਗ ਫਾਈਨਲ ਸਟੇਜ ਦੇ ਉੱਤੇ ਆ ਉਹ। ਮੈਨੂੰ ਲੱਗਦਾ ਇਸੇ ਵੀਕ ਜਿਹੜੀ ਆ ਉਹ ਆਪਣੀ ਫਾਇਰ ਆ ਜਿਹੜੀ ਗੱਡੀ ਆ ਉਹ ਆ ਜਾਊਗੀ।
ਸਰ, ਸੁਪਰੀਮ ਕੋਰਟ ਵੱਲੋਂ ਆਰਡਰ ਕੀਤੇ ਗਏ ਨੇ ਕਿ ਜਿਹੜੀ ਸਟਬਲ ਬਰਨਿੰਗ ਆ, ਉਹਦੇ ਜਿਹੜੇ ਕਿਸਾਨਾਂ ਦੇ ਖਿਲਾਫ ਨੇ ਜਿਹੜੇ ਕੇਸ ਕਰ ਰਹੇ ਨੇ।
ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਤੁਹਾਡੇ ਜਰੀਏ ਅਪੀਲ ਆ ਕਿ ਬਿਲਕੁਲ ਪਰਾਲੀ ਨੂੰ ਅੱਗ ਨਾ ਲਾਓ, ਬਲਕਿ ਉਸ ਪਰਾਲੀ ਨੂੰ ਜਿਹੜੀਆਂ ਸੰਸਥਾਵਾਂ ਜਿਹੜੀਆਂ ਸੌਰੀ ਇੰਡਸਟਰੀ ਖਰੀਦਣ ਆ ਰਹੀ ਹੈ, ਉਹਨੂੰ ਵੇਚੋ ਤਾਂ ਕਿ ਉਹਨੂੰ ਕਮਾਈ ਦਾ ਸਾਧਨ ਬਣਾਓ। ਥੋੜਾ ਜਿਹੀ ਮਿਹਨਤ ਹੋਰ ਕਰ ਲਓ, ਦੋ ਦਿਨ ਉਹਨੂੰ ਕੱਟ ਕੇ ਰੱਖ ਲਓ, ਉਹਦੀਆਂ ਗੱਠਾਂ ਬਣਾ ਲਓ ਤਾਂ ਕਿ ਉਹ ਜਿਹੜਾ ਤੁਹਾਨੂੰ ਕਮਾਈ ਦਾ ਸਾਧਨ ਬਣੂਗਾ। ਜੇ ਆਪਾਂ ਪੋਲਿਊਸ਼ਨ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਮੈਂ ਸਮਝਦਾ ਅੱਗ ਲਾਉਣੀ ਆ ਤਾਂ ਸਭ ਤੋਂ ਪਹਿਲਾਂ ਉਸ ਅੱਗ ਦਾ ਸ਼ਿਕਾਰ, ਉਸ ਪੋਲਿਊਸ਼ਨ ਦਾ ਸ਼ਿਕਾਰ ਕਿਸਾਨ ਖੁਦ ਹੁੰਦਾ ਹੈਗਾ। ਪਹਿਲਾਂ ਉਹਦੇ ਫੇਫੜਿਆਂ 'ਚੋਂ ਧੂੰਆਂ ਜਾਂਦਾ ਹੈਗਾ। ਸੋ ਮੇਰੀ ਤਾਂ ਬੇਨਤੀ ਇਹੀ ਹੈ ਸਾਰਿਆਂ ਨੂੰ ਕਿ ਅੱਗਾਂ ਲਾਉਣ ਤੋਂ ਗੁਰੇਜ਼ ਕੀਤਾ ਜਾਏ, ਬਲਕਿ ਉਹਨੂੰ ਕਮਾਈ ਦਾ ਸਾਧਨ ਜਿਹੜਾ ਬਣਾਇਆ
ਇੱਕ ਚੀਮਾ ਸਾਹਿਬ, ਪੰਜਾਬ ਇੱਕ ਪਾਸੇ ਹੜ੍ਹਾਂ ਦੀ ਮਾਰ ਤੋਂ ਉੱਭਰਿਆ ਤੇ ਦੂਸਰੇ ਪਾਸੇ ਹੁਣ ਬੁਖਾਰ ਹੋਰ ਵਾਇਰਲ ਜਿਹੜੀਆਂ ਬਿਮਾਰੀਆਂ ਨੇ ਫੈਲ ਰਹੀਆਂ ਨੇ, ਜਿਹਦੇ ਕਰਕੇ ਹਸਪਤਾਲ ਭਰੇ ਪਏ ਨੇ। ਪੰਜਾਬ ਸਰਕਾਰ ਉਹਦੇ ਬਾਰੇ ਕੀ ਕਰ ਰਹੀ ਹੈ?
ਜਾਏ। ਬਿਲਕੁਲ ਅਸੀਂ ਸਾਰੇ ਜਿਹੜੇ, ਕਿਉਂਕਿ ਜਦੋਂ ਵੀ ਕਦੇ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਆ ਤਾਂ ਉਸ ਕਰੋਪੀ ਤੋਂ ਬਾਅਦ ਕੋਈ ਨਾ ਕੋਈ ਜਿਹੜੀਆਂ ਬਿਮਾਰੀਆਂ ਦਾ ਫੈਲਣਾ ਲਾਜ਼ਮੀ ਹੁੰਦਾ ਹੈਗਾ। ਸੋ ਇਹ ਬਿਮਾਰੀਆਂ ਫੈਲ ਰਹੀਆਂ ਨੇ, ਉਹਦੇ ਲਈ ਰੋਕਥਾਮ ਦੇ ਲਈ ਡਾਕਟਰਾਂ ਦਾ ਪ੍ਰਬੰਧ ਕੀਤਾ ਗਿਆ। ਅੱਜ ਹੀ ਮੈਂ ਹਲਕਾ ਦਿੜਬਾ ਲਈ ਤਿੰਨ ਜਿਹੜੀਆਂ ਵੈਨਾਂ ਨੇਗੀਆਂ, ਮੈਡੀਕਲ ਵੈਨਾਂ, ਉਹ ਸਵੇਰੀ ਅੱਜ ਰਵਾਨਾ ਕੀਤੀਆਂ ਨੇ। ਅੱਜ ਉਹ ਤਿੰਨ ਪਿੰਡ ਕੱਢਣਗੇ। ਹਰ ਰੋਜ਼ ਤਿੰਨ ਤਿੰਨ ਚਾਰ ਚਾਰ ਪਿੰਡ ਜਿਹੜੀਆਂ ਉਹ ਕਰਦੀਆਂ ਰਹਿਣਗੀਆਂ। ਪੂਰੇ ਦੇ ਪੂਰੇ ਹਲਕੇ ਦਾ ਜਿਹੜਾ ਮੈਡੀਕਲ ਚੈੱਕਅਪ ਆ ਉਹ ਹੋਊਗਾ। ਸੋ ਲਗਾਤਾਰ ਅੱਜ ਵੀ ਤਿੰਨ ਚਾਰ ਪਿੰਡ ਕੱਢਣੇ, ਕੱਲ੍ਹ ਨੂੰ ਵੀ ਹਰ ਰੋਜ਼ ਤਿੰਨ ਚਾਰ ਚਾਰ ਪਿੰਡ ਜਿਹੜੇ ਨੇ ਉਹ ਕੱਢਣਗੇ। ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਇਕੱਲੇ ਇਕੱਲੇ ਜਿਹੜੇ ਉਸ ਬਿੰਦ ਤੋਂ ਸਟਾਫ ਨਾਲ ਸੰਪਰਕ ਕਰ ਲਿਆ ਜਾਵੇ, ਉਹ ਵੈਨਾਂ ਮੰਗਵਾ ਲਈਆਂ ਜਾਣ। ਉਹਦੇ ਵਿੱਚ ਡਾਕਟਰ ਵੀ ਨੇ, ਨਰਸਾਂ ਵੀ ਨੇ, ਸਾਰੇ ਜਿਹੜੇ ਟੈਸਟ ਵੀ ਹੋਣਗੇ ਔਰ ਦਵਾਈਆਂ ਵੀ ਨੇ ਉਹਦੇ ਵਿੱਚ। ਤਾਂ ਕਿ
ਸਰ, ਪੰਚਾਇਤਾਂ ਨੂੰ ਬਕਾਇਦਾ ਤੌਰ ਤੇ ਕੋਈ ਦਿਸ਼ਾ ਨਿਰਦੇਸ਼ ਜਾਰੀ ਕਰੋਗੇ ਕਿ ਫੋਗਿੰਗ ਵਗੈਰਾ ਕਰਾਉਣ ਤਾਂ ਜੋ ਇਹਨੂੰ ਵਾਇਰਲ ਜਿਹੜੀ ਬਿਮਾਰੀ ਇਹਨੂੰ ਰੋਕਿਆ ਜਾ
ਬਿਲਕੁਲ ਸਾਰੀ ਮੈਂ ਸਾਡੇ ਵੀਡੀਓ ਸਾਹਿਬ ਨੂੰ ਆਲਰੇਡੀ ਹਦਾਇਤ ਕਰ ਚੁੱਕਿਆ ਗਾ ਕਿ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ, ਕਿਉਂਕਿ ਘੱਟ ਪੈ ਗਈਆਂ, ਇੰਨੀ ਪ੍ਰੋਡਕਸ਼ਨ ਨਹੀਂ ਹੋਈ ਹੈ ਕਿ ਅਸੀਂ ਬਾਹਰੋਂ ਮੰਗਾ ਰਹੇ ਹਾਂਗੇ। ਜਦੋਂ ਵੀ ਆ ਕੇ ਨਾਲ ਦੇ ਤੁਰੰਤ ਫੋਗਿੰਗ ਸ਼ੁਰੂ ਹੋ ਜਾਊਗੀ ਤਾਂ ਕਿ ਜਿਹੜਾ ਮੱਛਰ ਮੱਖੀ ਉਹ ਖਤਮ ਹੋ ਜਾਊ।
Thank you sir.
Thank you.